ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਚੱਕਰ, ਜ਼ਿਲ੍ਹਾ ਲੁਧਿਆਣਾ, ਬਾਈ ਕੋਲ ਦੇਸੀ ਮੁਰਗੀਆਂ ਆਂਡਿਆਂ ਵਾਲੀਆਂ ਵੀ ਆ ਤੇ ਤੇ ਬਾਕੀ ਪੱਠੀਆਂ ਵੀ ਹੈਗੀਆਂ, ਤੇ ਬਾਕੀ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਵੀਰ ਜੀ, ਨਾਮ ਤੇ ਐਡਰੈਸ ਦੱਸੋ ਜੀ ਆਪਣਾ।
ਨਾਮ ਆਪਣਾ ਕਰਮਜੀਤ ਸਿੰਘ ਜੀ, ਪਿੰਡ ਚੱਕਰ ਜੀ, ਜ਼ਿਲ੍ਹਾ ਲੁਧਿਆਣਾ।
ਹਾਂਜੀ, ਤੇ ਨੰਬਰ ਦੱਸੋ ਜੀ ਆਪਣਾ।
ਨੰਬਰ ਛਿਆਸੀ ਨੌਂ ਛਿਆਨਵੇਂ ਛਿਆਨਵੇਂ ਜ਼ੀਰੋ ਬਵੰਜਾ।
ਹਾਂਜੀ ਬਾਈ ਜੀ, ਇਹ ਆਪਣੀ ਕਿੰਨੀਆਂ ਕੁ ਮੁਰਗੀਆਂ ਰੱਖੀਆਂ ਹੋਈਆਂ ਆਪਣੀਆਂ ਦੇਸੀ ਇਹ?
ਮੁਰਗੀਆਂ ਹੈਗੀਆਂ ਜੀ, ਸੱਤਰ ਅੱਸੀ ਮੁਰਗੀਆਂ ਹੈਗੀਆਂ।
ਠੀਕ ਹੈ ਜੀ, ਇਹਨਾਂ ਨੂੰ ਸੇਲ ਵੀ ਹੈਗੀ ਜੀ?
ਸੇਲ ਕਰ ਦਾਂਗੇ ਕੋਈ ਜੇ ਵੀਰ ਹੋਊ ਲੈਣ ਵਾਲਾ, ਕੋਈ ਸਿ- ਸਿਆਲਾਂ ਦੇ ਵਿੱਚ ਆਂਡਿਆਂ ਦੀ ਜ਼ਰੂਰਤ ਕਿਸੇ ਨੂੰ।
ਠੀਕ ਹੈ ਜੀ, ਤਕਰੀਬਨ ਸਾਰੇ ਅੰਡੇ ਧਰਦੀ ਆਪਣੀ ਮੁਰਗੀਆਂ?
ਇਹ ਜੀ ਵਿੱਚੋਂ ਹਜੇ ਅੱਧੀਆਂ ਕੁ ਦੇਣ ਲੱਗੀਆਂ ਆਂਡੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ ਬਾਈ, ਦੇਖ ਸਕਦੇ ਹੋ ਬਾਈ, ਇਹ ਜਿਹੜੇ ਚਿੱਟੇ ਜਿਹੇ ਕੀ ਹੈ ਜੀ? ਕਚੋਰ ਕੀ ਕਹਿੰਦੇ ਇਹਨਾਂ ਨੂੰ?
ਹਾਂ ਜੀ, ਇਹ ਚਕੋਰਾਂ ਜੀ।
ਇਹ ਵੀ ਅੰਡੇ ਦਿੰਦੇ ਜੀ?
ਇਹ ਹਜੇ ਥੋੜੀਆਂ ਜਿਹੀਆਂ ਨਿਆਣੀਆਂ।
ਅੱਛਾ।
ਹਾਂਜੀ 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 ਹਾਂਜੀ।
ਇਹ ਬੱਚੇ ਆਏ ਛੋਟੇ?
ਹਾਂ, ਇਹ ਜਾਣੀ ਕਿ ਦੇਣ ਲੱਗ ਜਾਣਗੇ, ਵਿੱਚ ਖੁੱਭ ਨਾ ਜਾਵੇ ਇੱਧਰ।
ਠੀਕ ਹੈ ਜੀ। ਤੇ ਬਾਈ ਦੇਖ ਸਕਦੇ ਹੋ ਸੱਠ ਸੱਤਰ ਨਾਗਾ ਬਾਈ ਦੇ, ਠੀਕ ਹੈ, ਇਹ 'ਚੋਂ ਜਿਹੜੇ ਅੰਡੇ ਦਿੰਦੀਆਂ ਉਹ ਸੇਲ ਆ। ਤੇ ਕੀ ਰੇਟ ਰੂਟ ਆ ਭਰਾ ਇਹਨਾਂ ਦਾ?
ਰੇਟ ਬਾਈ ਜੀ ਪੰਜ ਸੌ ਰੁਪਈਆ ਮੁਰਗੀ ਦਾ ਚੱਲਦਾ ਹੈਗਾ ਅੱਜ ਕੱਲ, ਆਂਡੇ ਵਾਲੀ ਮੁਰਗੀ ਦਾ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਬਾਈ ਦੇਖ ਸਕਦੇ ਹੋ। ਤੇ ਬਾਈ ਨੂੰ ਖੁਰਾਕ ਖਰੂਕ ਕੀ ਪਾਉਣੀ ਅੱਜ ਕੱਲ੍ਹ?
ਖੁਰਾਕ ਅੱਡੋ ਅੱਡ ਹੁੰਦੀ ਹੈ ਜੀ। ਪਹਿਲਾਂ ਤਾਂ ਸਟਾਰਟਰ ਫੀਡ ਪਾਉਣੀ ਪੈਂਦੀ ਹੈ ਜੀ ਇਹਨਾਂ ਨੂੰ, ਫਿਰ ਫੇਸ ਟੂ ਜਿਹੜੀ ਐਗ ਫੀਡ ਹੁੰਦੀ ਆ, ਉਹ ਪਾਉਣੀ ਪੈਂਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਆਂਡੇ ਦੇਣ ਲੱਗ ਜਾਂਦੀਆਂ ਬਸ ਫਿਰ ਤਾਂ ਮੁਰਗੇ ਹੋਣ ਵਿੱਚ ਦੋ ਚਾਰ, ਤਾਂ ਫਿਰ ਆਂਡੇ ਦੇਈ ਜਾਂਦੀਆਂ ਰਹਿੰਦੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਪੰਜ ਸੌ ਰੁਪਏ ਰੇਟ ਦੱਸਿਆ ਜੀ। ਮੁਰਗੇ ਤਾਂ ਨਹੀਂ ਵੀਰੇ ਇਹਦੇ ਸੇਲ ਆਪਣੇ?
ਨਹੀਂ, ਮੁਰਗੇ ਥੋੜੇ ਆ ਜੀ ਹਜੇ ਆਪਣੇ ਕੋਲੇ।
ਠੀਕ ਹੈ ਜੀ।
ਮੁਰਗਾ ਤਾਂ ਨਹੀਂ ਜੀ ਕੋਈ ਸੇਲ।
ਠੀਕ ਹੈ ਜੀ।
ਬਾਕੀ ਆਪਾਂ ਮੁਰਗੀਆਂ ਵੀ ਏਡੀ ਉਹਦੇ ਕਹਿਣ ਨੂੰ ਜ਼ਿਆਦਾ ਸੇਲ ਨਹੀਂ ਕਰਦੇ, ਕਿਉਂਕਿ ਚੱਕਰ ਕੀ ਹੈ ਜੀ, ਆਂਡਿਆਂ ਦੇ ਖਾਤਰ ਅਸੀਂ ਲਈਆਂ, ਤਾਂ ਦਸ ਬਾਰਾਂ ਆਂਡੇ ਨਿੱਤ ਘਰੇ ਲੱਗ ਜਾਂਦੇ ਨੇ ਸਿਆਲ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਜੇ ਪੰਜ ਚਾਰ ਬਚਦੇ ਵੀ ਆ, ਕਈ ਵਾਰੀ ਕੋਈ ਵੀਰ ਕਿਸੇ ਦਾ ਕੋਈ ਜਵਾਕ ਢਿੱਲਾ ਪਿੰਡ ਦੇ ਵਿੱਚ, ਕਿਸੇ ਨੂੰ ਲੈਣਾ ਦੇਸੀ ਆਂਡਾ, ਵੀਹ ਰੁਪਏ ਦਾ ਆਂਡਾ ਇੱਕ ਦੇ ਵੀ ਦਈਦਾ ਜੀ।
ਚਲੋ। ਠੀਕ ਹੈ ਜੀ। ਠੀਕ ਹੈ ਜੀ। ਬਾਈ ਜੀ ਦੇਖ ਸਕਦੇ ਹੋ ਤੇ ਮੁਰਗੀਆਂ ਬਾਈ ਦੀਆਂ।
ਬਾਕੀ ਅਸੀਂ ਆਹ ਜਾਲੀ ਆਲੇ ਦੁਆਲੇ ਮਾਰਤੀ, ਖੁੱਲੀਆਂ ਤੁਰੀਆਂ ਫਿਰਦੀਆਂ ਰਹਿੰਦੀਆਂ ਇੱਥੇ ਰੂੜੀ ਤੇ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਦੇਖ ਸਕਦੇ ਭਰਾ, ਦੇਸੀ ਆ ਸਾਰੀਆਂ। ਠੀਕ ਹੈ ਜੀ। ਤੇ ਜ਼ਰੂਰ ਬਾਈ ਜੀ ਨਾਲ ਕੰਟੈਕਟ ਕਰੋ ਜੇ ਕਿਸੇ ਨੇ ਲੈਣੀ ਹੋਈ ਤਾਂ। ਤੇ ਬਾਕੀ ਕਚੋਰ, ਕਚੋਰ ਕਹਿੰਦੇ ਜੀ ਕੀ ਕਹਿੰਦੇ ਉਹਨਾਂ ਨੂੰ?
ਹਾਂਜੀ।
ਜਿਹੜੇ ਉਹ ਚਿੱਟੇ ਜਿਹੇ ਨੂੰ ਕਚੋਰ ਕਹਿੰਦੇ ਜੀ ਇਹਨਾਂ ਨੂੰ?
ਹਾਂਜੀ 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 ਹਾਂਜੀ, ਕਚੋਰਾਂ ਜੀ।
ਇਹ ਤਾਂ ਨਹੀਂ ਸੇਲ ਕਰਨੀ ਜੀ?
ਨਾ ਜੀ, ਇਹ ਤਾਂ ਜੀ ਬਸ ਰਾਖੀ ਵਾਸਤੇ ਰੱਖੀਆਂ ਹੋਈਆਂ ਤੇ ਸ਼ੌਂਕ ਨੂੰ।
ਅੱਛਾ ਜੀ। ਠੀਕ ਹੈ ਜੀ।
ਚਾਰ ਪੰਜ ਕੁ ਹੈਗੀਆਂ ਜੀ ਵਿੱਚ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਦੇਖ ਸਕਦੇ ਹੋ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.